ਹਾਂਜੀ, ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਦੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਚੈਨਲ ਤੇ YouTube farmer ਦੇ। ਤੇ ਅੱਜ ਪੇਸ਼ ਹਾਂ ਕੁਝ ਖੇਤੀਬਾੜੀ ਤੇ ਮੌਸਮ ਸੰਬੰਧੀ ਜਾਣਕਾਰੀ ਲੈ ਕੇ। ਤੇ ਜਿਹੜੇ ਵੀਰਾਂ ਨੇ ਆਪਣਾ ਚੈਨਲ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਉਹ ਪਹਿਲਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਤੁਹਾਨੂੰ ਆਪਣੀਆਂ ਵੀਡੀਓ ਮਿਲਦੀਆਂ ਰਹਿਣ। ਤੇ ਹੁਣ ਗੱਲ ਕਰਦੇ ਹਾਂ ਮੌਸਮ ਦੀ। ਜਿਵੇਂ ਕਿ ਜਨਵਰੀ ਵਿੱਚ ਤੁਸੀਂ ਦੇਖਿਆ 21-22 ਤਰੀਕ ਨੂੰ ਕਾਫੀ ਤਕੜਾ ਮੀਂਹ ਪਿਆ, ਭਾਰੀ ਬਰਫ਼ਬਾਰੀ, ਗੋਲੇ ਵੀ ਪਏ, ਜਿਸ ਨਾਲ ਕਾਫੀ ਨੁਕਸਾਨ ਵੀ ਹੋਇਆ ਮਲੇਰਕੋਟਲਾ, ਬਰਨਾਲਾ ਏਰੀਏ ਵਿੱਚ। ਅਤੇ ਹੁਣ ਜੋ ਫਰਵਰੀ ਦੇ ਮਹੀਨੇ ਵਿੱਚ ਮੌਸਮ ਹੈ, ਫਰਵਰੀ ਮਹੀਨੇ ਦੀ ਸ਼ੁਰੂਆਤ ਤੁਸੀਂ ਦੇਖਿਆ ਵੀ ਬੱਦਲਵਾਈ ਨਾਲ ਹੋਈ ਹੈ। ਇਹ ਫਰਵਰੀ ਦਾ ਪਹਿਲਾ ਹਫ਼ਤਾ ਪੰਜਾਬ ਅਤੇ ਹਰਿਆਣਾ ਅਤੇ ਪੂਰੇ ਉੱਤਰੀ ਭਾਰਤ ਦੇ ਮੈਦਾਨੀ ਇਲਾਕਿਆਂ ਵਿੱਚ ਬੱਦਲਵਾਈ ਵਾਲਾ ਰਿਹਾ। ਅਤੇ ਇਸ ਤੋਂ ਆਗਾਮੀ ਦਿਨਾਂ ਵਿੱਚ ਗੱਲ ਕਰੀਏ ਤਾਂ ਫਰਵਰੀ ਦੇ ਅੱਜ 2 ਤਰੀਕ, 3, 4, 5 ਨੂੰ ਮੌਸਮ ਸਾਫ਼ ਰਹੇਗਾ ਅਤੇ ਕਈ ਇਲਾਕਿਆਂ ਵਿੱਚ ਪੰਜਾਬ ਦੇ ਸਵੇਰੇ ਸਵੇਰੇ ਸੰਘਣੀ ਧੁੰਦ ਦੇਖੀ ਜਾ ਸਕਦੀ ਹੈ, ਪਰ ਇਹਨਾਂ ਦਿਨਾਂ ਵਿੱਚ ਬੱਦਲਵਾਈ ਤੋਂ ਆਰਾਮ ਰਹੇਗਾ। ਅਤੇ ਜੋ ਗੱਲ ਕਰੀਏ 6 ਤਰੀਕ ਦੀ, 6 ਤਰੀਕ ਤੋਂ ਇੱਕ ਪੱਛਮੀ ਸਿਸਟਮ ਪੰਜਾਬ ਅਤੇ ਹਰਿਆਣਾ ਨੂੰ ਪ੍ਰਭਾਵਿਤ ਕਰਨ ਜਾ ਰਿਹਾ ਹੈ, ਜਿਸ ਦੇ ਦੌਰਾਨ 6 ਤਰੀਕ ਤੋਂ ਬੱਦਲਵਾਈ ਬਣਨੀ ਸ਼ੁਰੂ ਹੋ ਜਾਵੇਗੀ ਅਤੇ 7 ਨੂੰ ਪੰਜਾਬ ਅਤੇ ਹਰਿਆਣਾ ਵਿੱਚ ਇੱਕ ਮੀਂਹ ਦਿਖਾਇਆ ਜਾ ਰਿਹਾ ਹੈ, ਜੋ ਕਿ ਬੱਦਲਵਾਈ ਆ ਜਾਵੇਗੀ। ਹੁਣ ਦੇਖ ਸਕਦੇ ਹੋ ਤੁਸੀਂ ਵੀ ਪੰਜਾਬ ਤੋਂ ਬੱਦਲ ਪੂਰੀ ਤਰ੍ਹਾਂ ਸਾਫ਼ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਵੀ 2, 3, 4 ਅਤੇ 5 ਤੱਕ ਮੌਸਮ ਸਾਫ਼ ਰਹੇਗਾ। 6 ਤਰੀਕ ਤੋਂ ਬੱਦਲਵਾਈ ਬਣਨੀ ਸ਼ੁਰੂ ਹੋ ਜਾਵੇਗੀ ਅਤੇ 7 ਤਰੀਕ ਨੂੰ ਪੰਜਾਬ ਦੇ ਬਹੁਤੇ ਭਾਗਾਂ ਵਿੱਚ ਕਾਫੀ ਤਕੜਾ ਮੀਂਹ ਪੈਣ ਦੇ ਆਸਾਰ ਹਨ ਅਤੇ ਕਈ ਇਲਾਕਿਆਂ ਵਿੱਚ ਗੜੇਮਾਰੀ ਵੀ ਹੋ ਸਕਦੀ ਹੈ। ਇਸ ਤੋਂ ਬਾਅਦ 8 ਤਰੀਕ ਨੂੰ ਵੀ ਹਲਕੀ ਫੁਲਕੀ ਬਾਰਿਸ਼ ਹੋਵੇਗੀ ਦੁਪਹਿਰ ਤੱਕ ਅਤੇ ਜਿਸ ਤੋਂ ਬਾਅਦ ਮੌਸਮ ਸਾਫ਼ ਹੋਣਾ ਸ਼ੁਰੂ ਹੋ ਜਾਵੇਗਾ। ਸੋ ਕਿਸਾਨ ਵੀਰ ਇਸ ਮੌਸਮ ਦੀ ਜਾਣਕਾਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਕਣਕਾਂ ਵਿੱਚ ਪਾਣੀ ਲਗਾਉਣ ਤੋਂ ਪਰਹੇਜ਼ ਕਰਨ ਅਤੇ ਆਪਣੀਆਂ ਹੋਰ ਫਸਲਾਂ ਨੂੰ ਵੀ ਪਾਣੀ ਨਾ ਲਗਾਉਣ। ਇਹ ਜੋ ਮੀਂਹ ਆ ਰਿਹਾ ਹੈ 7 ਤਰੀਕ ਨੂੰ, ਇਸ ਦੇ ਪੂਰੀ ਤਰ੍ਹਾਂ 100% ਆਸਾਰ ਹਨ ਕਿ ਇਹ ਪੰਜਾਬ ਵਿੱਚ ਵਰਸੇਗਾ। ਪੰਜਾਬ ਦੇ ਨਾਲ ਨਾਲ ਹਰਿਆਣਾ ਅਤੇ ਦਿੱਲੀ ਅਤੇ ਹਿਮਾਚਲ ਦੇ ਇਲਾਕਿਆਂ ਵਿੱਚ ਵੀ ਹੋਵੇਗਾ। ਹਿਮਾਚਲ ਦੇ ਇਲਾਕਿਆਂ ਵਿੱਚ ਬਰਫ਼ਬਾਰੀ ਵੀ ਹੋ ਸਕਦੀ ਹੈ ਪਹਾੜੀ ਇਲਾਕਿਆਂ ਵਿੱਚ, ਜਿਸ ਨਾਲ ਪੰਜਾਬ ਦਾ ਤਾਪਮਾਨ ਇੱਕ ਵਾਰ ਫਿਰ ਤੋਂ ਥੱਲੇ ਆਵੇਗਾ।
ਇਹ ਤਾਪਮਾਨ ਥੱਲੇ ਆਉਣਾ ਇੱਕ ਤਰ੍ਹਾਂ ਕਣਕਾਂ ਦੇ ਲਈ ਫਾਇਦੇਮੰਦ ਵੀ ਹੋਵੇਗਾ, ਪਰ ਜੇਕਰ ਗੜੇਮਾਰੀ ਹੁੰਦੀ ਹੈ ਤਾਂ ਕਣਕਾਂ ਨੂੰ ਨੁਕਸਾਨ ਵੀ ਹੋ ਸਕਦਾ ਹੈ। ਸੋ ਇਹ ਸੀ ਮੌਸਮ ਦੀ ਜਾਣਕਾਰੀ, ਜਿਸ ਵਿੱਚ 7 ਤਰੀਕ ਦੀ ਪੰਜਾਬ ਦੇ ਪੂਰੇ ਪੰਜਾਬ ਵਿੱਚ ਬਾਰਿਸ਼ ਦੀ ਸੰਭਾਵਨਾ ਬਣੀ ਹੋਈ ਹੈ। ਫਿਲਹਾਲ ਇਸ ਦੇ 100% ਆਸਾਰ ਹਨ ਕਿ ਬਾਰਿਸ਼ ਪਵੇਗੀ ਅਤੇ ਜੇ ਇਸ ਸੰਬੰਧੀ ਕੋਈ ਅਪਡੇਟ ਆਉਂਦੀ ਹੈ ਤਾਂ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਹੁਣ ਤੱਕ ਲਈ ਦਿਓ ਧੰਨਵਾਦ। ਜੇ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਕਰਿਓ ਅਤੇ ਆਪਣਾ ਚੈਨਲ YouTube Farmer ਨੂੰ ਸਬਸਕ੍ਰਾਈਬ ਵੀ ਕਰਿਓ। ਧੰਨਵਾਦ।